ਲਓ ਜੀ, ਆਪਾਂ ਪਹੁੰਚੇ ਆ, ਕੀ ਨਾਮ ਸੀ ਤੇਰਾ?
ਰਣਵਿਜੇ।
ਰਣਵਿਜੇ ਕੋਲੇ। ਲਓ ਜੀ, ਇਹ ਆਪਣਾ ਭਾਣਜਾ ਜੀ ਰਣਵਿਜੇ ਸਿੰਘ। ਕਿਹੜੇ ਸਕੂਲ 'ਚ ਪੜ੍ਹਦਾ ਹੁਣ ਇਹ ਤੁਹਾਨੂੰ ਦੱਸਣਗੇ। ਉਹ ਹੁਣ ਇਹਨਾਂ ਨੂੰ ਅਸੀਂ ਮਿਲਣਾ ਹੈ ਸਪੈਸ਼ਲ, ਇਹਨਾਂ ਦੇ ਘਰੇ ਆਏ ਆ ਜੀ ਮਿਲਣ। ਸੋ ਹੁਣ ਤੁਹਾਨੂੰ ਬੁਲਾਉਣਗੇ, ਰਣਵਿਜੇ ਨਾਲ ਮਿਲਾਉਂਦੇ ਆ ਤੁਹਾਨੂੰ। ਇਹ ਸਾਡੇ ਨੇ ਰਣਵਿਜੇ ਜੀ, ਮਿਲੋ ਜੀ। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਠੀਕ ਆ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਹ, ਸਤ ਭਾਵਨਾ ਚ।
ਅੱਛਾ, ਸਦਭਾਵਨਾ 'ਚ। ਕਿਹੜੀ ਕਲਾਸ 'ਚ?
ਯੂ ਕੇ ਜੀ ਚ।
U K G, very good. ਤੁਹਾਡੀ ਏਜ ਕਿੰਨੀ ਆ?
Six.
Six year old, very good. ਹੋਰ ਵੱਡੇ ਹੋ ਕੇ ਕੀ ਬਣਨਾ ਤੁਸੀਂ?
ਡਾਕਟਰ।
ਡਾਕਟਰ, ਵਾਹ ਜੀ ਵਾਹ। ਤੁਸੀਂ ਸਾਨੂੰ ਦੇਖਦੇ ਹੁੰਦੇ ਹੋ, ਸਾਡੇ ਵਲੌਗ ਦੇਖਦੇ ਹੁੰਦੇ ਹੋ?
ਮੈਂ ਟੈਬ ਤੇ ਦੇਖਦਾ ਆਈਪੈਡ ਤੇ।
ਸੱਚੀ ਮੇਰਾ ਵਲੌਗ ਦੇਖਿਆ ਸੀ?
ਦੇਖਿਆ।
ਸੱਚੀ ਵਧੀਆ ਹੁੰਦੇ ਆ ਵਲੌਗ?
ਵਧੀਆ ਹੁੰਦਾ।
ਚਲੋ ਹੁਣ ਤੁਹਾਨੂੰ ਵੀ ਅਸੀਂ ਉਹ ਲਿਆ ਕਰਾਂਗੇ ਵਲੌਗ 'ਚ, ਠੀਕ ਆ? ਗਾਣਾ ਗਾਏਗਾ?
ਕੋਈ ਵੀ ਇੱਕ ਦਾ।
ਹਾਂ, ਕੀ ਸੁਣਾਏਗਾ? ਚਲੋ ਅੱਜ ਸਾਨੂੰ ਰਣਵਿਜੇ ਜੀ ਕੁਛ ਸੁਣਾਉਣਗੇ, ਕੀ ਸੁਣਾਏਗਾ ਦੱਸੋ ਕੁਛ ਵੀ।
ਮੂਸੇ ਵਾਲੇ ਦਾ।
ਮੂੰਹ ਆ, ਵਾਹ ਜੀ ਵਾਹ। ਲਓ ਜੀ, ਮੂਸੇ ਵਾਲੇ ਜੱਟ ਦਾ ਗਾਣਾ ਸੁਣਿਓ ਤੁਸੀਂ ਰਣਵਿਜੇ ਕੋਲੋਂ। ਚਲੋ ਇੱਧਰ ਆ ਜਾ। ਹਾਂਜੀ, ਚਲੋ।
ਕਿਵੇਂ ਹੁੰਦਾ ਹੈ ਗਾਣਾ?
ਕਿਹੜਾ ਗਾਣਾ, ਕਿਹੜਾ ਸੁਣਾਉਣਾ?
ਤੇਰਾ ਸੁਣਾਈ।
ਕਿ- ਜਿਹੜਾ ਮਰਜ਼ੀ ਸੁਣਾ ਦੇ ਪੁੱਤ।
ਚੀਮਾ ਬਾਈ ਦਾ ਸੁਣਾਵਾ?
ਚੀਮੇ ਬਾਈ ਦਾ ਪਹਿਲਾਂ ਸਿੱਧੂ ਮੂਸੇਵਾਲੇ ਦਾ ਸੁਣਾ ਦੇ, ਜਿਹੜਾ ਮਰਜ਼ੀ। ਲਓ ਜੀ, ਮੂਸੇ ਵਾਲੇ ਜੱਟ ਦਾ ਗਾਣਾ ਸੁਣਿਓ ਵੀਰੇ ਕੋਲੇ ਆਪਣੇ ਕੋਲ। ਚਲੋ ਜੀ।
ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਤੁਰੰਤ ਇੱਕ ਨੱਦੀ ਸੱਦੀ ਜਾਵੇ, ਲਾਲ ਲਾਰੇ ਅੱਖਾਂ ਯਾਰਾ ਘੇਰਾ ਹੋਈ ਜਾਂਦਾ ਹੈ, ਜਿਵੇਂ ਜਿਵੇਂ ਪੰਪੜਾ ਤੇ ਨੇਰਾ ਹੋਈ ਜਾਂਦਾ ਹੈ, ਚੋਬੜ ਦੀ ਕੱਲੀ ਕੱਲੀ ਬੁੜਕਦੀ ਨਾਰ, ਲੋਕਾਂ ਭਾਦੇ ਹੁਣ ਤਾਂ ਸਵੇਰਾ ਹੋਈ ਜਾਂਦਾ ਹੈ। ਤਿੰਨ ਤਿੰਨ ਰਾਤੋਂ ਇੱਕ ਧੂਣ ਵਿੱਚ ਕਿੱਲਾ ਬਰੰਗ ਤੇ ਬਿਗੜੇ ਹੋ
ਜੱਟਾਂ ਦਾ ਇੱਕ ਕਿੱਲਾ।
ਬਚ।
Thank you. ਤਾੜੀਆਂ ਬਾਈ, ਤਾੜੀਆਂ ਮਾਰੋ ਜੀ, ਬਹੁਤ ਘੈਂਟ ਗਾਣਾ ਸੀ। ਤੇ ਠੀਕ ਆ, ਬਾਏ।
ਬਾਏ।
ਬਾਏ। ਆ ਚੱਲੀਏ। ਇਹਦਾ ਨਾਮ ਕੀ ਆ?
ਕੈਂਟ।
ਕਿੰਗ। ਤੂੰ ਵੀ ਕਰਦੇ ਇਦਾਂ ਇਦਾਂ ਕਰਦੇ, ਇਹ ਡਰਦਾ। ਚੱਲ ਠੀਕ ਆ ਰਣਵੀਰ ਜੀ, ਬਾਏ।
ਬਾਏ।
ਓਕੇ।